ਜੀ।
ਜੀ ਅ, ਭੈਣ, ਇਹ ਕੀ ਲੋੜ ਪੈ ਗਈ ਪੰਜਾਬ ਨੂੰ ਬਚਾਉਣ ਦੀ? ਕਿਉਂਕਿ ਪੰਜਾਬ ਦੇ ਵਿੱਚ ਹੋਰ ਵੀ ਮ- ਜੇ ਸਰਕਾਰ ਦੀ ਗੱਲ ਕਰ ਰਹੀਏ ਤਾਂ ਉਹ ਵੀ ਕਹਿੰਦੇ ਅਸੀਂ ਕੰਮ ਕਰ ਰਹੇ ਹਾਂ। ਕੀ ਲੋੜ ਪੈ ਗਈ ਪੰਜਾਬ ਨੂੰ ਬਚਾਉਣ ਦੀ?
ਪੰਜਾਬ ਨੂੰ ਨਸ਼ੇ ਤੋਂ ਬਚਾਉਣਾ ਪੈਣਾ ਹੈ ਤੇ ਪੰਜਾਬੀਆਂ ਨੂੰ ਮੈਂ ਸੁਨੇਹਾ ਦੇਣ ਲਈ ਕਿ ਤਕੜੇ ਹੋ ਜਾਓ, ਲੜੋ, ਸੁਪਨਾ ਵੇਖੋ। ਅੱਗ ਤੁਹਾਡੇ ਘਰੇ ਲੱਗੀ ਹੈ, ਕਿਸੇ ਸਰਕਾਰ ਨੂੰ ਕੁਛ ਨਹੀਂ ਪਿਆ ਹੈਗਾ ਵੀ ਤੁਹਾਡੇ ਘਰੇ ਆ ਕੇ ਤੁਹਾਡੀ ਅੱਗ ਬੁਝਾਵੇ, ਤੇ ਇਹਦੇ ਲਈ ਤੁਹਾਨੂੰ ਤਕੜੇ ਹੋ ਕੇ ਲੜਨਾ ਪੈਣਾ ਹੈ।
ਹੂੰ ਹੂੰ
ਜਿੱਥੋਂ ਤੱਕ ਹੋ ਸਕੇ ਆਪਦੇ ਜਵਾਕਾਂ ਨੂੰ, ਭੈਣਾਂ ਨੂੰ ਲੜਨਾ ਪੈਣਾ। ਮੈਂ ਖਾਸ ਤੌਰ ਤੇ ਮਾਵਾਂ ਭੈਣਾਂ ਨੂੰ ਕਹਿੰਨੀ ਆ, ਤੁਹਾਨੂੰ ਲੜਨਾ ਪੈਣਾ, ਕਿਉਂਕਿ ਇਹ ਅੱਗ ਤੁਹਾਡੇ ਘਰੇ ਲੱਗੀ ਹੈ ਤੇ ਇਹਦੇ ਲਈ ਹਥਿਆਰ ਨੇ ਜਿਹੜੇ ਆਪਦੇ ਘਰੇ ਤਕੜੇ ਹੋ ਕੇ ਸਾਰਾ ਤੁਹਾਨੂੰ ਮੋਢੀ ਬਣਨਾ ਪੈਣਾ, ਤਾਂ ਹੀ ਇਹ ਨਸ਼ੇ ਨੇ ਖਤਮ ਹੋਣਾ, ਕਿਉਂਕਿ ਬਹੁਤ ਸਮਾਂ ਲੰਘ ਗਿਆ, ਪੱਚੀ ਤੀਹ ਸਾਲ ਲੰਘ ਚੁੱਕੇ ਨੇ ਤੇ ਪੰਜਾਬ ਦੀ ਜਵਾਨੀ ਜਿਹੜੀ ਹੈ ਬਰਬਾਦ ਹੋ ਰਹੀ ਹੈ, ਖਤਮ ਹੋ ਰਹੀ ਹੈ, ਨਸ਼ਟ ਹੋ ਰਹੀ ਹੈ। ਤੇ ਕਿਉਂਕਿ ਆਪਾਂ ਉੱਠਦੇ ਬੁੱਲ ਵੱਲ ਵੇਖਦੇ ਆ ਵੀ ਸਰਕਾਰ ਕੁਛ ਕਰੂਗੀ, ਇੱਕ ਸਰਕਾਰ ਬਦਲਤੀ, ਦੂਜੀ ਆ ਗਈ ਕੁਛ ਕਰੂਗੀ, ਤੀਜੀ ਆ ਗਈ, ਉਹ ਹੋਰ ਵੀ ਸਿਸਟਮ ਦੂਣਾ ਚੌਗਣਾ ਵੱਧਦਾ ਹੀ ਜਾਂਦਾ ਹੈ। ਤਾਂ ਜੇ ਆਪਾਂ ਜਿਸ ਚੀਜ਼ ਨੂੰ ਦੇਖ ਰਹੇ ਆ ਵੀ ਆਹ ਕਰੂਗੀ ਉਹ, ਉਹਦੇ ਨਾਲ ਤਾਂ ਕੋਈ ਫਰਕ ਪੈ ਨਹੀਂ ਰਿਹਾ, ਤਾਂ ਫੇਰ ਕੌਣ ਕਰੂਗਾ?
ਜੀ ਜੀ ਕੀ ਜੀ ਜੀ
ਮੈਂ ਹੀ ਕਰੂੰਗੀ ਨਾ, ਆਪਾਂ ਹੀ ਕਰਾਂਗੇ, ਆਪਣੇ ਘਰ ਲਈ ਆਪਾਂ ਨੂੰ ਹੀ ਲੜਨਾ ਪੈਣਾ।
ਜੀ ਕੀ ਕੀ ਲੱਗਦਾ ਭੈਣ, ਰੂਲਿੰਗ ਪਾਰਟੀ ਦੀ ਗੱਲ ਕਰ ਲਈਏ ਤਾਂ ਉਹ ਸੱਤਾ ਤੋਂ ਆਉਣ ਤੋਂ ਪਹਿਲਾਂ ਇਹ ਗੱਲ ਕਹਿੰਦੀ ਸੀ ਅਸੀਂ ਪੰਜਾਬ ਨੂੰ ਨਸ਼ਾ ਮੁਕਤ ਕਰ ਦਿਆਂਗੇ, ਪੰਜਾਬ ਦੇ ਵਿੱਚ ਚਿੱਟੇ ਵਰਗੇ ਜਿਹੜੇ ਰੋਗ ਰੋਗ ਦੇ ਨਾਲ ਲੋਕ ਲੜ ਰਹੇ ਆ ਜਾਂ ਜਿਹੜੇ ਰੋਗੀ ਹੈ ਇਹਦੇ, ਉਹਨਾਂ ਨੂੰ ਅਸੀਂ ਬੰਦ ਕਰ ਦਿਆਂਗੇ, ਚਿੱਟਾ ਬੰਦ ਕਰ ਦਿਆਂਗੇ।
ਦੇਖੋ, ਸਰਕਾਰ ਰੂਲਿੰਗ ਪਾਰਟੀ ਹੋਵੇ, ਆਪੋਜੀਸ਼ਨ ਪਾਰਟੀ ਹੋਵੇ, ਸਰਕਾਰ ਬਦਲਣਾ ਪੰਜਾਬ ਦੇ ਲੋਕਾਂ ਦੇ ਹੱਥ ਦੇ ਵਿੱਚ ਹੈ ਵੀ ਜੇ ਉਹਨਾਂ ਨੂੰ ਨਹੀਂ ਪਸੰਦ ਸਰਕਾਰ ਬਦਲੋ, ਜੇ ਨਹੀਂ ਕੰਮ ਕੀਤਾ ਤਾਂ ਬਦਲੋ। ਪਰ ਮੈਂ ਕਹਿੰਨੀ ਆ ਵੀ ਸਰ ਕੀ ਸਰਕਾਰ ਕੰਮ ਕਰ ਰਹੀ ਹੈ? ਸਰਕਾਰ ਤੇ ਸਾਰਾ ਕੁਝ ਸਿੱਟ ਕੇ ਆਪਾਂ ਫਰਕ ਨਹੀਂ ਹੋ ਸਕਦੇ ਹੈਗੇ, ਆਪਾਂ ਨੂੰ ਆਪਣਾ ਲੜਨਾ ਪੈਣਾ। ਹਾਂ, ਸਰਕਾਰਾਂ ਚੰਗੀਆਂ ਮਾੜੀਆਂ ਹੁੰਦੀਆਂ ਨੇ, ਜੇ ਲੱਗਦਾ ਵੀ ਸਰਕਾਰ ਮਾੜੀ ਹੈ, ਜਮਾਂ ਹੀ ਕੰਮ ਨਹੀਂ ਕਰਦੀ, ਤਾਂ ਆਪਾਂ ਬਦਲ ਸਕਦੇ ਹਾਂ, ਹੈ ਨਾ? ਸਰਕਾਰ ਬਦਲੋ ਜਾਂ ਇਹ ਤੁਹਾਡੇ ਹੱਥ ਦੇ ਵਿੱਚ ਹੈ ਵੀ ਆਪਾਂ ਜਦੋਂ ਵੋਟ ਪਾਣੀ ਆ, ਪੰਜ ਸਾਲ ਬਾਅਦ ਅਧਿਕਾਰ ਆਉਣਾ ਹੈ, ਵੋਟ ਬਦਲ ਕੇ ਸਰਕਾਰ ਬਦਲੋ। ਪਰ ਸਿਸਟਮ ਤਾਂ ਫੇਰ ਉਹੀ ਆ, ਮੌਤਾਂ ਤਾਂ ਉਵੇਂ ਹੀ ਹੋ ਰਹੀਆਂ ਨੇ ਤੇ ਜੋ ਇਹਦਾ ਨੈਕਸਸ ਚੱਲ ਰਿਹਾ ਉਹ ਵੀ ਉਵੇਂ ਹੀ ਚੱਲ ਰਿਹਾ, ਤਾਂ ਫੇਰ ਮੈਂ ਕਹਿੰਨੀ ਆ ਵੀ ਕਿਹਨੂੰ ਕੰਮ ਕਰਨ ਦੀ ਲੋੜ ਆ?
ਹੂੰ ਹੂੰ ਜੀ
ਆਪਣੇ ਜਿਹੜੇ ਦਸ ਸਾਲ ਦੇ ਜਵਾਕ ਹੋ ਗਏ ਨਾ, ਉਹ ਖਤਰੇ ਦੇ ਵਿੱਚ ਨੇ, ਬਹੁਤ ਜ਼ਿਆਦਾ ਖਤਰੇ ਦੇ ਵਿੱਚ ਨੇ।
ਜੀ
ਜਿਹੜੇ ਬੱਚੇ, ਜਿਹੜੀਆਂ ਮਾਵਾਂ ਨੂੰ ਲੱਗਦਾ ਵੀ ਮੇਰਾ ਦਸ ਗਿਆਰਾਂ ਸਾਲ ਦਾ ਹੀ ਜਵਾਕ ਹੈ, ਉਹ ਖਤਰੇ ਦੇ ਵਿੱਚ ਹੈ।
ਹੂੰ
ਇਹ ਮਾਵਾਂ ਨੂੰ ਸਮਝਣਾ ਪੈਣਾ, ਸਤਾਰਾਂ ਸਾਲ ਤੱਕ, ਅਠਾਰਾਂ ਸਾਲ ਤੱਕ ਬਹੁਤ ਜ਼ਿਆਦਾ ਖਤਰਾ ਹੈ। ਸਕੂਲ ਦੇ ਆਸੇ-ਪਾਸੇ ਸਿਸਟਮ ਠੀਕ ਨਹੀਂ ਗੇ, ਤਾਂ ਤੁਹਾਨੂੰ ਲੜਨਾ ਪੈਣਾ, ਕਿਉਂਕਿ ਜਵਾਕ ਕਿਹਦੇ ਨੇ, ਜੰਮੇ ਕਿਹਨੇ ਨੇ? ਅਸੀਂ ਜੰਮੇ ਨੇ ਨਾ, ਸਰਕਾਰ ਨੇ ਤਾਂ ਨਹੀਂ ਜੰਮੇ।
ਜੀ
ਭਰਾ ਹੈ ਤਾਂ ਮੇਰਾ ਸੀ ਨਾ, ਤਾਂ ਲੜੂਗੀ ਕੌਣ? ਮੈਂ ਲੜੂੰਗੀ ਔਰ ਮੈਂ ਪੰਜਾਬ ਨੂੰ ਜਾਗਰੂਕ ਕਰਨਾ ਹੈ, ਕਿਉਂਕਿ ਇਸੇ ਮੁਹਿੰਮ ਦੇ ਤਹਿਤ ਅਸੀਂ ਸਾਰੇ ਚੱਲੇ ਆ ਕਿ ਪੰਜਾਬ ਜਾਗੇ, ਪੰਜਾਬ ਵਸਦਾ ਰਵੇ ਤੇ ਇੱਕੋ ਹੀ ਸੁਪਨਾ ਨਸ਼ਾ ਮੁਕਤ ਪੰਜਾਬ ਆਪਣਾ।
ਹੂੰ
ਉਹ ਸੁਪਨਾ ਦਿਖਾਉਣਾ ਪੰਜਾਬ ਨੂੰ ਵੀ ਨਸ਼ਾ ਮੁਕਤ ਪੰਜਾਬ ਕਿਹੋ ਜਿਹਾ ਲੱਗੂਗਾ ਜੇ ਪੰਜਾਬ ਸੁਪਨਾ ਦੇਖ ਗਿਆ।
ਹੂੰ
ਕਿਉਂਕਿ ਅੱਜ ਦੇ ਟਾਈਮ 'ਚ ਪਿਛਲੇ ਇੱਕ ਸਾਲ 'ਚ ਮੈਂ ਦੇਖਿਆ ਸੁਪਨਾ ਹੀ ਨਹੀਂ ਵੇਖਦੇ ਅਸੀਂ, ਅਸੀਂ ਸੋਚਣ ਨੂੰ ਹੀ ਤਿਆਰ ਨਹੀਂ ਵੀ ਨਸ਼ਾ ਮੁੱਕ ਸਕਦਾ, ਕਿਉਂਕਿ ਨਕਾਰਾਤਮਕ ਸੋਚ ਇੰਨੀ ਆ ਗਈ ਹੈ, ਸਕਾਰਾਤਮਕ ਹੈ ਨਹੀਂ ਗੀ।
ਜੀ ਜੀ
ਤਾਂ ਸਕਾਰਾਤਮਕ ਸੋਚ ਲਿਆਣੀ ਆ ਵੀ ਨਸ਼ਾ ਮੁੱਕ ਸਕਦਾ।
ਹੂੰ
ਜਦੋਂ ਸੋਚਾਂਗੇ ਫਿਰ ਲੜਾਂਗੇ, ਜਦੋਂ ਲੜਾਂਗੇ ਉਦੋਂ ਨਸ਼ਾ ਖਤਮ ਕਰਾਂਗੇ।
ਜੀ ਹੂੰ ਕਿ ਕਿਸ ਤਰੀਕੇ ਨਾਲ ਰੋਕੋਗੇ ਭੈਣ, ਕਿਉਂਕਿ ਜਿਹੜਾ ਚਿੱਟਾ ਉਹ ਪੰਜਾਬ ਦੀ ਹਰ ਗਲੀ ਦੇ ਵਿੱਚ ਪੈਰ ਪਸਾਰ ਗਿਆ, ਹਰ ਘਰ ਦੇ ਵਿੱਚ ਪੈਰ ਪਸਾਰ ਗਿਆ, ਜਿਹਦੇ ਮਗਰ ਰੂਲਿੰਗ ਪਾਰਟੀਆਂ ਦੀ ਗੱਲ ਕਰ ਲਈਏ ਚਾਹੇ ਆਪੋਜੀਸ਼ਨ ਦੀ ਗੱਲ ਕਰ ਲਈਏ, ਹਰ ਇੱਕ ਪਾਰਟੀ ਨੇ ਆਪਣੇ ਸਮੇਂ ਦੇ ਵਿੱਚ ਵਕਾਇਆ ਕਹਿ ਸਕਦੇ।
ਮੈਂ ਉਹੀ ਤਾਂ ਕਹਿ ਰਹੀ ਹਾਂ ਜੀ, ਕਿਸ ਤਰੀਕੇ ਦੇ ਨਾਲ ਨਹੀਂ ਵਕਾਵਾਂਗੇ। ਪਹਿਲਾਂ ਤਾਂ ਜਦੋਂ ਅਸੀਂ ਮਾਵਾਂ ਆਪਦੇ ਜਵਾਕਾਂ ਨੂੰ ਸੰਭਾਲ ਲੈਣਗੀਆਂ, ਸਕੂਲਾਂ ਤੱਕ ਵੀ ਭਾਵੇਂ ਪਿੱਛੇ ਜਾਣਾ ਪਵੇ ਆਪਦੇ ਜਵਾਕ ਦੇ, ਜਾਣਾ ਪੈਣਾ।
ਹੂੰ
ਆਪਦੇ ਜਵਾਕਾਂ ਦੇ ਨਾਲ ਜਿਹੜੀ ਦਾਦਾ ਦਾਦੀ ਪਰਿਵਾਰਕ ਸਾਂਝ ਬਣਾਉਣੀ ਪੈਣੀ ਆ ਵੀ ਜਵਾਕ ਜੋ ਵੀ ਕਰਦਾ ਹੈ ਤਾਂ ਮਾਂ-ਬਾਪ ਨੂੰ ਪਤਾ ਹੋਵੇ, ਤੇ ਜਦੋਂ ਉਹ ਤੁਹਾਡੀ ਸਾਂਝ ਬਣੂਗੀ ਤਾਂ ਜਵਾਕ ਜਦੋਂ ਚਿੱਟੇ ਤੇ ਨਹੀਂ ਲੱਗਣਗੇ ਤਾਂ ਅੱਧੀ ਮਾਰਕੀਟ ਤਾਂ ਅੱਧਾ ਲੱਖ ਤਾਂ ਆਪਾਂ ਉਦੋਂ ਹੀ ਤੋੜ ਦਾਂਗੇ।
ਜੀ
ਅਗਲੇ ਪੰਜ ਸਾਲ ਚ ਦੇਖੋਗੇ ਤਾਂ ਨਵੇਂ ਖਰੀਦਦਾਰ ਹੀ ਨਾ ਪੈਦਾ ਹੋਏ ਤਾਂ ਅੱਧੀ ਮਾਰਕੀਟ ਤਾਂ ਮੁੱਕ ਗਈ, ਤੇ ਜਿਹੜੇ ਦੂਜੇ ਨੇ ਉਹਨਾਂ ਨੂੰ ਹੌਲੀ ਹੌਲੀ ਅ
ਜਿਸ ਤਰ੍ਹਾਂ ਪਹਿਲਾਂ ਗੱਲ ਕਰ ਰਹੇ ਸੀ ਆਪਾਂ, ਕਿਸ ਤਰੀਕੇ ਦੇ ਨਾਲ ਪੰਜਾਬ ਨੂੰ ਬਚਾਇਆ ਜਾ ਸਕਦਾ ਨਸ਼ੇ ਤੋਂ ਜਾਂ ਕਿਸ ਤਰੀਕੇ ਦੇ ਨਾਲ ਬਚਾਓਗੇ?
ਨਸ਼ਾ ਮੁਕਤ ਕਰਨਾ ਤਾਂ ਖਰੀਦਦਾਰ ਮੁਕਾਉਣੇ ਪੈਣੇ ਨੇ ਪੰਜਾਬ ਚੋਂ।
ਹੂੰ
ਖਰੀਦਦਾਰ ਦੋ ਤਰੀਕੇ ਦੇ ਨੇ, ਇੱਕ ਤਾਂ ਹੈਗੇ ਨੇ ਜਿਹੜੇ ਨਵੇਂ ਬਣਨੇ ਨੇ ਤੇ ਇੱਕ ਜਿਹੜੇ ਆਲਰੇਡੀ ਹੈਗੇ ਨੇ। ਨਵੇਂ ਜਿਹੜੇ ਬਣਨੇ ਨੇ ਉਹ ਮੈਂ ਮੇਰੀਆਂ ਭੈਣਾਂ ਨੂੰ ਕਹਿਣਾ ਚਾਹੁੰਦੀ ਆ, ਮੇਰੀਆਂ ਮਾਤਾਵਾਂ ਨੂੰ ਕਹਿਣਾ ਚਾਹੁੰਦੀ ਆ ਵੀ ਤੁਹਾਡਾ ਜਿਹੜਾ ਜਵਾਕ ਦਸ ਸਾਲ ਦਾ ਹੋ ਗਿਆ ਤਾਂ ਉਹ ਇਹਨਾਂ ਦਾ ਨਵਾਂ ਸ਼ਿਕਾਰ ਹੈ, ਇਸ ਤੋਂ ਬਚਣ ਦੀ ਲੋੜ ਹੈ। ਭਾਵੇਂ ਸਕੂਲ ਦੇ ਵਿੱਚ ਟਿਊਸ਼ਨਾਂ ਤੇ ਜਵਾਕਾਂ ਦੇ ਮਗਰ ਜਾਣਾ ਪਵੇ, ਉਹਨਾਂ ਦੇ ਦੋਸਤਾਂ ਦੀ ਪੁੱਛ ਪੜਤਾਲ ਕਰਨੀ ਪਵੇ ਵੀ ਕਿਹੜੀ ਸੰਗਤ ਦੇ ਵਿੱਚ ਹੈ, ਪਿੱਛੇ ਨਾ ਹਟਿਓ, ਦੇਖੋ, ਨਿਗਾਹ ਰੱਖੋ, ਕਿਉਂਕਿ ਤੁਹਾਡਾ ਬੱਚਾ, ਤੁਹਾਡਾ ਸਿਸਟਮ ਸਕੂਲ ਜਿਹੜਾ ਹੈਗਾ ਖਤਰੇ ਦੇ ਵਿੱਚ ਹੈ। ਜੇ ਆਪਾਂ ਬੱਚਿਆਂ ਤੇ ਕੰਮ ਕਰ ਗਏ, ਦਸ ਸਾਲ ਤੋਂ ਸਤਾਰਾਂ ਸਾਲ ਦੇ ਬੱਚੇ ਨਵੇਂ ਨੇ ਜਿਹੜੇ ਇਸ ਨਸ਼ੇ ਦੀ ਲਤ ਨਾਲ ਨਾ ਪੜਨ ਤਾਂ ਅੱਧਾ ਲੱਕ ਤਾਂ ਉਦੋਂ ਹੀ ਟੁੱਟ ਜੂਗਾ।
ਜੀ
ਉਹ ਤੋਂ ਬਾਅਦ ਜਿਹੜੇ ਹੈਗੇ ਨੇ ਉਹਨਾਂ ਤੇ ਹੌਲੀ ਹੌਲੀ ਉਹਨਾਂ ਦੇ ਵਿਚਾਰਧਾਰਕ ਗੁਰਬਾਣੀ ਨਾਲ ਵੀ ਉਹਨਾਂ ਨੂੰ ਜੋੜਨਾ ਪੈਣਾ, ਮੋਰਲੀ ਵੀ ਉਹਨਾਂ ਨੂੰ ਉੱਚਾ ਕਰਨਾ ਪੈਣਾ, ਉਹਨਾਂ ਨੂੰ ਦਵਾਈਆਂ ਵੀ ਦੇਣੀਆਂ ਪੈਣੀਆਂ ਨੇ, ਫੇਰ ਉਹ ਉਵੇਂ ਨਿਕਲਣਗੇ। ਮੇਰਾ ਤਾਂ ਮਕਸਦ ਇਹ ਹੈ ਵੀ ਨਸ਼ਾ ਭਾਵੇਂ ਚੌਂਕ 'ਚ ਵਿਕੇ ਤੇ ਖਰੀਦਦਾਰ ਕੋਈ ਨਾ ਹੋਵੇ, ਬਸ।
ਹੂੰ ਜੀ। ਆ ਭੈਣ, ਹੁੰਗਾਰਾ ਕਿਵੇਂ ਮਿਲ ਰਿਹਾ ਤੁਹਾਡੀ ਯਾਤਰਾ ਨੂੰ?
ਬਹੁਤ ਵਧੀਆ ਹੁੰਗਾਰਾ ਮਿਲ ਰਿਹਾ, ਸਾਰੇ ਬਹੁਤ ਜ਼ਿਆਦਾ ਸਾਥ ਦੇ ਰਹੇ ਨੇ, ਸਾਰੇ ਨਾਲ ਜੁੜ ਰਹੇ ਨੇ। ਹਰ ਜਗ੍ਹਾ ਦੇ ਉੱਤੇ ਮੇਰੇ ਵੀਰ, ਮੇਰੀਆਂ ਭੈਣਾਂ ਆਉਂਦੇ ਨੇ, ਹੱਲਾਸ਼ੇਰੀ ਦਿੰਦੇ ਨੇ, ਕੁਛ ਕਿਲੋਮੀਟਰ ਨਾਲ ਤੁਰਦੇ ਨੇ, ਕਿਉਂਕਿ ਐਡਾ ਲੰਬਾ ਪੈਂਡਾ ਜਿਹੜਾ ਹੈਗਾ ਬਠਿੰਡਿਓਂ ਅੰਮ੍ਰਿਤਸਰ ਦਾ ਹਰੇਕ ਤੋਂ ਨਹੀਂ ਤੈਅ ਹੋਣਾ ਹੈਗਾ, ਪਰ ਚਾਰ ਪੰਜ ਕਿਲੋਮੀਟਰ ਬਜ਼ੁਰਗ ਵੀ ਤੁਰਦੇ ਨੇ, ਮਾਤਾਵਾਂ ਤੁਰਦੀਆਂ ਨੇ, ਫਿਰ ਉਹ ਆਪਣੇ ਘਰੇ ਵਾਪਸ ਚਲੇ ਜਾਂਦੇ ਨੇ। ਇਸ ਤਰੀਕੇ ਦੇ ਨਾਲ ਜੁੜ ਰਹੇ ਨੇ। ਤੇ ਮੈਂ ਸਾਰਿਆਂ ਨੂੰ ਜਿਹੜੇ ਵੀ ਦੇਖਦੇ ਨੇ, ਮੇਰੀਆਂ ਵੀਰਾਂ, ਮਾਤਾਵਾਂ, ਭੈਣਾਂ ਨੂੰ ਕਹਿਣਾ ਚਾਹੁੰਦੀ ਆ ਵੀ ਆਓ ਚੌਵੀ ਤਰੀਕ ਨੂੰ ਜ਼ਰੂਰ ਤੁਸੀਂ ਸ਼ਾਮਿਲ ਹੋਇਓ ਦਰਬਾਰ ਸਾਹਿਬ ਅਰਦਾਸ ਦੇ ਵਿੱਚ, ਪੰਜਾਬ ਦੀ ਚੜ੍ਹਦੀ ਕਲਾ ਦੀ ਅਰਦਾਸ ਕਰੀਏ ਤੇ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਸੱਚੇ ਪਾਤਸ਼ਾਹ ਸਾਨੂੰ ਨਸ਼ੇ ਦੇ ਖਿਲਾਫ ਲੜਨ ਦਾ ਬਲ ਬਖਸ਼ੇ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ।